Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਮਿਨੀਆਪੋਲਿਸ ਦੇ ਵਿੱਚ ਇੱਕ ਵਾਰੀ ਫੇਰ ਗੋਲੀ ਚੱਲੀ। ਆਈਸ ਆਫੀਸਰ ਨੇ ਇੱਕ ਵਿਅਕਤੀ ਦੀ ਲੱਤ 'ਚ ਗੋਲੀ ਮਾਰੀ ਹੈ, ਫੇਰ ਮਾਮਲਾ ਉੱਥੇ ਤਣਾਅ ਭਰਿਆ ਹੋ ਗਿਆ। ਗ੍ਰੀਨਲੈਂਡ ਦੀ ਚਰਚਾ ਜਾਰੀ ਹੈ। ਅਮਰੀਕਾ ਇਹਦੇ ਬਾਰੇ ਮੀਟਿੰਗ ਜਿਹੜੀ ਉੱਥੇ ਹੋਈ ਹੈ ਅਮਰੀਕਾ ਦੇ ਵਿੱਚ, ਉਹਦੀ ਕੀ ਅਪਡੇਟਸ ਨੇ। ਅਮਰੀਕਾ ਦੀ ਆਰਥਿਕ ਹਾਲਤ ਸੰਬੰਧੀ ਗੱਲਬਾਤ ਕਰਾਂਗੇ। ਟੈਰਿਫ ਦੇ ਨਾਲ ਨੌਕਰੀਆਂ ਵਧ ਰਹੀਆਂ ਨੇ ਜਾਂ ਘਟ ਰਹੀਆਂ ਨੇ। ਬਹੁਤ ਖਤਰਨਾਕ ਬਿਮਾਰੀ ਕੈਂਸਰ ਤੇ ਕੈਂਸਰ ਦੇ ਇਲਾਜ ਦੇ ਵਿੱਚ ਇੱਕ ਬਹੁਤ ਵੱਡੀ ਖੋਜ ਹੋਈ ਆ ਤੇ ਈਰਾਨ ਦੇ ਪ੍ਰਦਰਸ਼ਨਾਂ ਸੰਬੰਧੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਉੱਥੇ ਇਸ ਵੇਲੇ ਕੀ ਸਥਿਤੀ ਆ। ਪਿਛਲੇ ਹਫਤੇ ਆਪਾਂ ਤੁਹਾਡੇ ਨਾਲ ਜ਼ਿਕਰ ਵੀ ਕੀਤਾ ਸੀ ਕਿ ਜਿਹੜੀ ਰੀਨ ਗੁੱਡ ਸੀ, ਸੈਂਤੀ ਸਾਲਾਂ ਦੀ ਔਰਤ, ਉਹਨੂੰ ਆਈਸ ਆਫੀਸਰ ਨੇ ਮਿਨੀਆਪੋਲਿਸ ਦੇ ਵਿੱਚ ਮਾਰ ਦਿੱਤਾ। ਬਹੁਤ ਸਾਰੇ ਲੋਕ ਇਹ ਸਾਰੇ ਕੁਝ ਤੋਂ ਗੁੱਸੇ ਵਿੱਚ ਸੀਗੇ, ਪ੍ਰੋਟੈਸਟ ਹੋ ਗਏ, ਸ਼ਹਿਰ ਦੇ ਵਿੱਚ ਪ੍ਰੋਟੈਸਟ ਹੋਏ, ਉਹਦੇ ਤੋਂ ਬਾਅਦ ਦੇਸ਼ ਦੇ ਵਿੱਚ ਪ੍ਰੋਟੈਸਟ ਵੀ ਹੋਏ। ਬੁੱਧਵਾਰ ਨੂੰ ਉੱਥੇ ਇੱਕ ਦੂਜੀ ਸ਼ੂਟਿੰਗ ਹੁੰਦੀ ਆ। ਇਸ ਵਾਰੀ ਫੈਡਰਲ ਇਮੀਗ੍ਰੇਸ਼ਨ ਆਫੀਸਰਸ ਨੇ ਇੱਕ ਆਦਮੀ ਨੂੰ ਗੋਲੀ ਮਾਰੀ ਉਹਦੀ ਲੱਤ ਦੇ ਵਿੱਚ, ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਦੇ ਵਿੱਚ, ਤੇ ਜਿਹੜਾ ਪਰ ਇਸ ਵਾਰੀ ਬਚਾਅ ਹੋ ਗਿਆ ਕਿ ਉਹ ਵਿਅਕਤੀ ਜ਼ਖਮੀ ਹੋਇਆ, ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੇ ਦੱਸਿਆ ਗਿਆ ਕਿ ਉਹ ਖਤਰੇ ਤੋਂ ਬਾਹਰ ਆ। ਸਰਕਾਰ ਇਹ ਕਹਿੰਦੀ ਹੈ ਕਿ ਬੰਦਾ ਵੈਨਜ਼ੂਏਲਾ ਤੋਂ ਸੀਗਾ, ਵੀਹ ਸੌ ਬਾਈ ਦੇ ਵਿੱਚ ਅਮਰੀਕਾ ਦੇ ਵਿੱਚ ਆਇਆ ਸੀ, ਇਹਦੇ ਕੋਲੇ ਕੋਈ ਲੀਗਲ ਲੀਗਲ ਇਮੀਗ੍ਰੇਸ਼ਨ ਸਟੇਟਸ ਨਹੀਂ ਆ ਤੇ ਇਹ ਇਨਫੋਰਮੇਸ਼ਨ ਜਿਹੜੀ ਆ ਮਤਲਬ ਹਜੇ ਤੱਕ ਕਨਫਰਮ ਨਹੀਂ ਆ, ਪਰ ਦੱਸਿਆ ਜਾ ਰਿਹਾ ਜਿਹੜੇ ਇੰਡੀਪੈਂਡੈਂਟ ਰਿਪੋਰਟਰਸ ਨੇ ਕਿ ਇਸ ਤਰੀਕੇ ਦੇ ਨਾਲ ਉੱਥੇ ਉਸ ਆਫੀਸਰ ਨੇ, ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹ ਦੱਸ ਰਹੀ ਹੈ ਕਿ ਵਿਅਕਤੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਉਹਦੀ ਕਾਰ ਕ੍ਰੈਸ਼ ਹੋਈ, ਉਹਦੇ ਤੋਂ ਬਾਅਦ ਉਹ ਦੌੜ ਕੇ ਚਲੇ ਗਿਆ ਤੇ ਲੋਕ ਜਿਹੜੇ ਆ ਉਹਨੂੰ ਕਹਿ ਲਓ ਕਿ ਹਿੱਟ ਕੀਤਾ ਉਹਨੇ, ਉਹਨਾਂ ਆਫੀਸਰਸ ਨੂੰ ਜਿਹੜੇ ਉੱਥੇ ਸੀਗੇ ਉਹਨਾਂ ਨੂੰ ਹਿੱਟ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਉਹਨਾਂ ਦੇ ਕੋਲ ਜਿਹੜੇ ਸਨੋ ਸ਼ਵਲ ਸੀਗੇ ਜਾਂ ਜਿਹੜੇ ਆ ਬਰੂਮ ਸੀਗੇ, ਉਹਨਾਂ ਦੇ ਨਾਲ ਫੜ ਫੜ ਕੇ ਉਹਨਾਂ ਨੇ ਆਫੀਸਰ ਦੇ ਉੱਤੇ ਹਮਲਾ ਕਰ ਦਿੱਤਾ। ਜਿਹੜਾ ਆਫੀਸਰ ਆ ਉਹਨੇ ਫਿਰ ਗੋਲੀ ਚਲਾ ਦਿੱਤੀ ਤੇ ਗੋਲੀ ਚਲਾਉਣ ਤੋਂ ਬਾਅਦ ਜਿਹੜੀ ਇਹ ਘਟਨਾ ਵਾਪਰ ਗਈ। ਮਿਨੀਆਪੋਲਿਸ ਪੁਲਿਸ ਚੀਫ ਨੇ ਕਿਹਾ ਕਿ ਇਹ ਵਿਅਕਤੀ ਦੌੜ ਰਿਹਾ ਸੀ ਇੱਕ ਘਰ ਦੇ ਵਿੱਚ, ਜਦੋਂ ਉਹਨੂੰ ਗੋਲੀ ਵੱਜੀ, ਬਾਅਦ ਦੇ ਵਿੱਚ ਉਹਨੇ ਬਾਹਰ ਆਉਣ ਤੋਂ ਮਨਾ ਕਰ ਦਿੱਤਾ। ਫੈਡਰਲ ਏਜੰਟਸ ਬਾਅਦ ਦੇ ਵਿੱਚ ਅੰਦਰ ਵੜ ਕੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਚੱਕਿਆ ਤੇ ਚੱਕ ਕੇ ਹਸਪਤਾਲ ਪਹੁੰਚਾਇਆ ਤੇ ਦੱਸਿਆ ਜਾ ਰਿਹਾ ਕਿ ਜਿਹੜੀਆਂ ਇਹਦੀਆਂ ਇੰਜਰੀਜ਼ ਨੇ ਉਹ ਲਾਈਫ ਥ੍ਰੈਟਨਿੰਗ ਨਹੀਂ ਆ, ਮਤਲਬ ਉਹਦੀ ਜਾਨ ਬਚ ਗਈ ਆ ਤੇ ਏਡਾ ਵੱਡਾ ਖਤਰਾ ਵੀ ਨਹੀਂ। ਹੁਣ ਉਹਦੇ ਤੋਂ ਬਾਅਦ ਫਿਰ ਕੀ ਹੋਇਆ, ਜਿਹੜੇ ਮਿਨੀਆਪੋਲਿਸ ਦੇ ਮੇਅਰ ਨੇ ਜੇਕਬ ਫਰੇ, ਉਹਨਾਂ ਨੇ ਇਸ ਚੀਜ਼ ਦੀ ਬਹੁਤ ਸਖਤੀ ਨਾਲ ਆਲੋਚਨਾ ਕੀਤੀ ਆ। ਉਹ ਕਹਿੰਦੇ ਵੀ ਜਿਹੜਾ ਇਹਨਾਂ ਦਾ ਬਿਹੇਵੀਅਰ ਆ ਆਈਸ ਦਾ ਸ਼ਹਿਰ ਦੇ ਵਿੱਚ, ਉਹ ਬਹੁਤ ਮਾੜਾ ਆ ਤੇ ਅਸੀਂ ਇਹਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੇ। ਇਹ ਜਿੰਨੀ ਜਲਦੀ ਹੋ ਸਕਦਾ ਮਿਨੀਸੋਟਾ ਨੂੰ ਮਿਨੀਸੋਟਾ ਤੋਂ ਬਾਹਰ ਚਲੇ ਜਾਣ। ਬਹੁਤ ਸਾਰੇ ਰੈਜ਼ੀਡੈਂਟਸ ਇਹ ਉਹਨਾਂ ਨੂੰ ਲੱਗਦਾ ਕਿ ਜਿਹੜੇ ਆਈਸ ਆ ਉਹ ਬਹੁਤ ਅਗਰੈਸਿਵਲੀ ਕੰਮ ਕਰ ਰਹੀ ਆ, ਮਤਲਬ ਬਹੁਤ ਹਮਲਾਵਰ ਤਰੀਕੇ ਦੇ ਨਾਲ ਉੱਥੇ ਕੰਮ ਕਰ ਰਹੀ ਹੈ। ਪੈਪਰ ਸਪਰੇਅ ਦੀ ਵਰਤੋਂ ਕਰਨੀ ਸਕੂਲਾਂ ਦੇ ਨੇੜੇ, ਚਰਚਸ ਦੇ ਨੇੜੇ, ਲੋਕਾਂ ਨੂੰ ਰੋਕਣਾ, ਰੈਂਡਮਲੀ ਰੋਕ ਰੋਕ ਕੇ ਉਹਨਾਂ ਨੂੰ ਸਵਾਲ ਕਰਨੇ, ਇਹਨਾਂ ਦੇ ਨਾਲ ਜਿਹੜੇ ਲੋਕ ਨੇ ਉਹ ਡਰੇ ਪਏ ਨੇ। ਮਤਲਬ ਉਹਨਾਂ ਨੂੰ ਲੱਗਦਾ ਕਿ ਸਾਨੂੰ ਇਸ ਤਰ੍ਹਾਂ ਆ ਕਿ ਜਿੱਦਾਂ ਸ਼ਹਿਰ ਨੂੰ ਕਿਸੇ ਮਿਲਟਰੀ ਨੇ ਅਕੂਪਾਈ ਕਰ ਲਿਆ ਹੋਵੇ। ਉਸ ਗੱਲ ਦਾ ਉੱਥੇ ਜਿਹੜਾ ਵਿਰੋਧ ਇਸ ਗੱਲ ਦਾ ਖਾਸ ਤੌਰ ਦੇ ਉੱਤੇ ਹੋ ਰਿਹਾ। ਦੋ ਚੀਜ਼ਾਂ ਨੇ ਹੁਣ, ਵਾਇਲੈਂਸ ਤੇ ਪੀਸਫੁਲ ਪ੍ਰੋਟੈਸਟ। ਕੁਛ ਜਿਹੜੇ ਪ੍ਰੋਟੈਸਟ ਨੇ ਉਹਨਾਂ ਨੇ ਜਿਹੜੀਆਂ ਆਹ ਕਹਿ ਲਓ ਕਿ ਜਿਹੜੀ ਪੱਥਰ ਜਾਂ ਫਾਇਰ ਵਰਕਸ ਜਾਂ ਪਟਾਕੇ, ਆਤਿਸ਼ਬਾਜ਼ੀਆਂ ਪੁਲਿਸ ਦੇ ਉੱਤੇ ਸਿੱਟੀਆਂ। ਸਿਟੀ ਦੇ ਜਿਹੜੇ ਲੀਡਰਸ ਨੇ ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ। ਕੁਛ ਦੂਜਾ ਪਾਸਾ ਇਹ ਵੀ ਆ ਕਿ ਹਜ਼ਾਰਾਂ ਲੋਕ ਜਿਹੜੇ ਆ ਉਹ ਪੀਸਫੁਲੀ ਪ੍ਰੋਟੈਸਟ ਵੀ ਕਰ ਰਹੇ ਆ ਤੇ ਫੇਅਰਨੈਸ ਤੇ ਸੇਫਟੀ ਦੀ ਮੰਗ ਕਰ ਰਹੇ ਆ। ਅਮਰੀਕਾ ਦੇ ਅਫੀਸ਼ੀਅਲਸ ਦੱਸੇ ਜਾ ਰਹੇ ਆ ਜਿਹੜੇ ਟਰੰਪ ਪ੍ਰਸ਼ਾਸਨ ਦੇ ਨੇੜੇ ਆ, ਉਹ ਕਹਿੰਦੇ ਜਿਹੜੇ ਪ੍ਰੋਟੈਸਟ ਨੇ ਇਹ ਸਿੱਧੀ ਸਿੱਧੀ ਇਨਸਰੈਕਸ਼ਨ ਆ, ਮਤਲਬ ਮਿਨੀਸੋਟਾ ਦੇ ਲੀਡਰਸ ਜਾਣਬੁੱਝ ਕੇ ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਭੜਕਾ ਰਹੇ ਆ ਤਾਂ ਲੋਕ ਆਈਸ ਦੇ ਕੰਮਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰ ਰਹੇ ਆ। ਇਹ ਪੂਰੇ ਦੇਸ਼ ਦੇ ਲਈ ਸਮੱਸਿਆ ਇਸ ਕਰਕੇ ਆ ਕਿ ਸਿਚੁਏਸ਼ਨ ਇਸ ਵੇਲੇ ਬਹੁਤ ਵੱਡੀ ਹੋ ਚੁੱਕੀ ਆ, ਕਿਉਂਕਿ ਪੂਰੇ ਅਮਰੀਕਾ ਦੇ ਵਿੱਚ ਲੋਕ ਇਸ ਡਿਬੇਟ ਦੇ ਵਿੱਚ ਆ ਕਿ ਆਈਸ ਨੂੰ ਕਿੰਨੀ ਪਾਵਰ ਦੇਣੀ ਚਾਹੀਦੀ ਆ, ਫੈਡਰਲ ਏਜੰਟਸ ਆਪਣੇ ਤਰੀਕੇ ਦੇ ਨਾਲ ਸ਼ਹਿਰਾਂ ਦੇ ਵਿੱਚ ਆਪਰੇਟ ਕਰਨ ਤੇ ਜਿਹੜਾ ਲਾ ਐਨਫੋਰਸਮੈਂਟ ਤੇ ਹਿਊਮਨ ਰਾਈਟਸ ਆ ਇਹਨੂੰ ਕਿੱਥੇ ਬੈਲੈਂਸ ਕਰਕੇ ਦੇਖਣਾ ਚਾਹੀਦਾ। ਅਗਲੀ ਗੱਲਬਾਤ ਦੋਸਤੋ ਗ੍ਰੀਨਲੈਂਡ ਬਾਰੇ ਆ। ਗ੍ਰੀਨਲੈਂਡ ਬਾਰੇ ਆਪਾਂ ਜਾਣਦੇ ਹਾਂ ਕਿ ਅਮਰੀਕਾ ਦੱਸਿਆ ਜਾ ਰਿਹਾ ਕਿ ਵੈਨਜ਼ੂਏਲਾ ਤੋਂ ਬਾਅਦ ਅਗਲਾ ਟਾਰਗੇਟ ਗ੍ਰੀਨਲੈਂਡ ਆ ਤੇ ਗ੍ਰੀਨਲੈਂਡ ਨੂੰ ਇਹ ਸਿੱਧਾ ਆਪਣੇ ਕਬਜ਼ੇ ਦੇ ਵਿੱਚ ਕਰਨਾ ਚਾਹੁੰਦੇ ਆ, ਕਿਉਂਕਿ ਜਿਸ ਕਿਸਮ ਦੀ ਉਹਦੀ ਪੋਜੀਸ਼ਨ ਆ ਯੂਰਪ ਦੇ ਪਾਸੇ ਜਾਂ ਉਧਰ ਰਸ਼ੀਆ ਦੇ ਪਾਸੇ, ਉਹ ਸਾਰੇ ਤਰੀਕੇ ਦੇ ਨਾਲ ਜਿਹੜੀ ਮਿਲਟਰੀ ਦੇ ਪੱਖ ਤੋਂ ਵੀ ਕੱਲ੍ਹ ਨੂੰ ਕਿਤੇ ਲੜਾਈ ਲੱਗ ਜਾਵੇ ਤਾਂ ਇਹ ਥਾਂ ਬਹੁਤ ਮਹੱਤਵਪੂਰਨ ਆ ਇਹਨਾਂ ਦੇ ਲਈ। ਹੁਣ ਇਹਨਾਂ ਨੇ ਕਹਿ ਦਿੱਤਾ ਤੇ ਇਹਦੇ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਰੌਲਾ ਰੱਪਾ ਪੈਣਾ ਸ਼ੁਰੂ ਹੋ ਗਿਆ। ਕੱਲ੍ਹ ਜਿਹੜੇ ਅਫੀਸ਼ੀਅਲਸ ਨੇ ਡੈਨਮਾਰਕ ਤੋਂ, ਡੈਨਮਾਰਕ ਕਿਉਂਕਿ ਗ੍ਰੀਨਲੈਂਡ ਨੂੰ ਕੰਟਰੋਲ ਕਰਦਾ ਆ, ਉਹ ਅਮਰੀਕਾ ਦੇ ਲੀਡਰਸ ਦੇ ਨਾਲ ਵਾਈਟ ਹਾਊਸ ਦੇ ਵਿੱਚ ਮਿਲੇ ਆ ਤੇ ਉਹਨਾਂ ਨੇ ਜਿਹੜਾ ਰਾਸ਼ਟਰਪਤੀ ਟਰੰਪ ਦਾ ਆਈਡੀਆ ਆ ਕਿ ਯੂਨਾਈਟਿਡ ਸਟੇਟਸ ਗ੍ਰੀਨਲੈਂਡ ਨੂੰ ਟੇਕ ਓਵਰ ਕਰ ਲਵੇ, ਉਹਦੇ ਉੱਤੇ ਗੱਲਬਾਤ ਕੀਤੀ ਆ। ਇਸ ਮਾਮਲੇ ਵਿੱਚ ਬੜੀ ਜਿਹੜੀ ਸਪਸ਼ਟ ਤੇ ਸਿੱਧੀ ਜਿਹੀ ਗੱਲ ਆ ਕਿ ਉਹ ਇਸ ਗੱਲ ਦੇ ਨਾਲ ਸਹਿਮਤ ਨਹੀਂ ਕਿ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਨੂੰ ਟੇਕ ਓਵਰ ਕਰੋ, ਗ੍ਰੀਨਲੈਂਡ ਡੈਨਮਾਰਕ ਦੇ ਨਾਲ ਹੀ ਰਹਿਣਾ ਚਾਹੁੰਦਾ। ਹਾਲਾਂਕਿ ਉਹਨਾਂ ਦਾ ਵੀ ਆਪਸ ਦੇ ਵਿੱਚ ਕੁਝ ਰੌਲਾ ਰੱਪਾ ਪੈ ਗਿਆ ਆ, ਪਰ ਫਿਰ ਵੀ ਬੇਸਿਕਲੀ ਇਹ ਇਸ ਗੱਲ ਦੇ ਨਾਲ ਅਸਹਿਮਤ ਹੋਏ ਆ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਅਮਰੀਕਾ ਦਾ ਹਿੱਸਾ ਨਹੀਂ ਬਣਨਾ। ਡੈਨਮਾਰਕ ਦੇ ਫੋਰਨ ਮਿਨਿਸਟਰ ਆਏ ਸੀ ਉੱਥੇ, ਉਹ ਕਹਿੰਦੇ ਵੀ ਗੱਲ ਬਹੁਤ ਸ਼ਾਂਤ ਮਾਹੌਲ ਦੇ ਵਿੱਚ ਹੋਈ ਆ, ਪਰ ਕੋਈ ਐਗਰੀਮੈਂਟ ਨਹੀਂ ਹੋਇਆ, ਕੋਈ ਗੱਲ ਨਿਬੜੀ ਨਹੀਂ ਕਿਸੇ ਪਾਸੇ। ਡੈਨਮਾਰਕ ਤੇ ਗ੍ਰੀਨਲੈਂਡ ਇਹ ਦੋਵੇਂ ਹੀ ਇਸ ਚੀਜ਼ ਦੇ ਨਾਲ ਅਸਹਿਮਤ ਹੋਏ ਆ। ਰਾਸ਼ਟਰਪਤੀ ਟਰੰਪ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ, ਜੇਡੀ ਵੈਂਸ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ। ਇਹ ਲੈਣਾ ਕਿਉਂ ਚਾਹੁੰਦੇ ਆ? ਇਹ ਇਸ ਕਰਕੇ ਲੈਣਾ ਚਾਹੁੰਦੇ ਕਿਉਂਕਿ ਨੈਸ਼ਨਲ ਸਿਕਿਉਰਿਟੀ ਦੇ ਲਈ ਅਮਰੀਕਾ ਦੇ ਲਈ ਗ੍ਰੀਨਲੈਂਡ ਬਹੁਤ ਜ਼ਰੂਰੀ ਆ। ਇੱਕ ਤੇ ਆਰਕਟਿਕ ਦੇ ਵਿੱਚ ਆ, ਦੂਜਾ, ਜਿਹੜੀ ਮਿਲਟਰੀ ਦੇ ਪੱਖ ਤੋਂ ਇਹਦੀ ਲੋਕੇਸ਼ਨ ਬਹੁਤ ਮਹੱਤਵਪੂਰਨ ਆ। ਤੀਜਾ, ਜਿਹੜਾ ਇਹ ਮਿਜ਼ਾਈਲ ਡਿਫੈਂਸ ਕੋਈ ਰਸ਼ੀਆ ਜਾਂ ਚਾਈਨਾ ਦੇ ਵਿਰੋਧ ਦੇ ਵਿੱਚ ਜੇ ਕਰਨਾ ਹੋਵੇ ਅਮਰੀਕਾ ਨੇ, ਤਾਂ ਇਹ ਬਹੁਤ ਚੰਗੀ ਥਾਂ ਆ। ਡੈਨਮਾਰਕ ਤੇ ਗ੍ਰੀਨਲੈਂਡ ਦੋਹਾਂ ਨੇ ਰਲ ਕੇ ਜਿਹੜੀ ਗੱਲ ਕਹੀ ਆ ਕਿ ਗ੍ਰੀਨਲੈਂਡ ਸੇਲ ਦੇ ਉੱਤੇ ਨਹੀਂ ਆ, ਇਹ ਡੈਨਿਸ਼ ਕਿੰਗਡਮ ਜਿਹੜੀ ਆ ਉਹਦੇ ਉਹਨੂੰ ਬਿਲੋਂਗ ਕਰਦਾ ਆ। ਸਿਰਫ ਗ੍ਰੀਨਲੈਂਡ ਦੇ ਵਿੱਚ ਰਹਿਣ ਵਾਲੇ ਲੋਕ ਡਿਸਾਈਡ ਕਰ ਸਕਦੇ ਆ ਕਿ ਅਸੀਂ ਕਿੱਧਰਲੇ ਪਾਸੇ ਜਾਣਾ ਜਾਂ ਸਾਡਾ ਭਵਿੱਖ ਕੀ ਆ। ਪੰਜਾਹ ਹਜ਼ਾਰ ਦੀ ਉੱਥੇ ਟੋਟਲ ਪਾਪੂਲੇਸ਼ਨ ਆ, ਏਰੀਆ ਬਹੁਤ ਵੱਡਾ ਆ, ਬਹੁਤ ਸਾਰਾ ਉਹਦਾ ਜਿਹੜਾ ਹਿੱਸਾ ਆ ਬਰਫ਼ ਦੇ ਨਾਲ ਲੱਦਿਆ ਪਿਆ। ਹੁਣ ਇਹਦੇ ਤੋਂ ਬਾਅਦ ਕੀ ਆ ਕਿ ਜਿਹੜੀ ਮੀਟਿੰਗ ਆ, ਇਹਨੂੰ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਹੋਸਟ ਕੀਤਾ ਸੀ ਤੇ ਉਹਨਾਂ ਨਾਲ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਸੀ। ਟਰੰਪ ਜਿਹੜੇ ਆ, ਉਹਨਾਂ ਨੇ ਆਪਣੇ ਆਪ ਨੂੰ ਇਹ ਸਾਰੇ ਕੁਝ ਤੋਂ ਬਾਹਰ ਰੱਖਿਆ, ਉਹਨਾਂ ਨੇ ਗੱਲਬਾਤ ਇਹਦੇ ਉੱਤੇ ਨਹੀਂ ਕੀਤੀ। ਇਹਦੇ ਤੋਂ ਪਹਿਲਾਂ ਯੂ ਐਸ ਅਸਲ ਦੇ ਵਿੱਚ ਪ੍ਰੈਸ਼ਰ ਪਾ ਰਿਹਾ ਸੀ ਗੱਲਬਾਤ ਤੋਂ ਪਹਿਲਾਂ, ਤੇ ਰਾਸ਼ਟਰਪਤੀ ਟਰੰਪ ਨੇ ਇਹ ਚੇਤਾਵਨੀ ਦਿੱਤੀ ਆ ਕਿ ਅਮਰੀਕਾ ਨੂੰ ਗ੍ਰੀਨਲੈਂਡ ਦੀ ਲੋੜ ਆ ਤੇ ਨੈਟੋ ਜ਼ਿਆਦਾ ਮਜ਼ਬੂਤ ਹੋਊਗਾ ਜੇ ਗ੍ਰੀਨਲੈਂਡ ਅਮਰੀਕਾ ਦੇ ਨਾਲ ਜਾਂਦਾ ਆ। ਇਹਨਾਂ ਕਮੈਂਟਸ ਦੇ ਨਾਲ ਜਿਹੜਾ ਡੈਨਮਾਰਕ ਤੇ ਯੂਰਪ ਆ, ਉਹ ਸਾਰਾ ਹੀ ਇੱਕ ਤੀਜੇ ਦੇ ਨਾਲ ਜਿਹੜਾ ਨਰਵਸ ਹੋ ਗਿਆ ਆ। ਡੈਨਮਾਰਕ ਨੇ ਆਪਣੀ ਸਿਕਿਉਰਿਟੀ ਕੰਸਰਨ ਦੇ ਮਾਮਲੇ ਦੇ ਉੱਤੇ ਗੱਲਬਾਤ ਦਿੱਤੀ ਆ ਵੀ ਜਿਹੜੀ ਜ਼ਿਆਦਾ ਮਿਲਟਰੀ ਐਕਟੀਵਿਟੀ ਉਹਨਾਂ ਨੇ ਗ੍ਰੀਨਲੈਂਡ ਦੇ ਵਿੱਚ ਕਰ ਦਿੱਤੀ ਆ ਤੇ ਕੋਆਪਰੇਸ਼ਨ ਨੈਟੋ ਦੇ ਅਲਾਈਜ਼ ਦੇ ਨਾਲ, ਜਿਹੜੀਆਂ ਆਰਕਟਿਕ ਕੰਡੀਸ਼ਨਸ ਦੇ ਹਿਸਾਬ ਦੇ ਨਾਲ ਫੌਜਾਂ ਨੂੰ ਟ੍ਰੇਨਿੰਗ ਦੇਣੀ, ਤੇ ਉਹ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਜਿਹੜਾ ਗ੍ਰੀਨਲੈਂਡ ਆ ਇਹ ਪਹਿਲਾਂ ਹੀ ਪ੍ਰੋਟੈਕਟਡ ਆ, ਵੀ ਇਹਨੂੰ ਪ੍ਰੋਟੈਕਟ ਕਰਨ ਦੀ ਲੋੜ ਨਹੀਂ ਆ। ਯੂਰਪ ਕਿਉਂ ਚਿੰਤਾ ਦੇ ਵਿੱਚ ਆ? ਯੂਰਪੀਅਨ ਲੀਡਰਸ ਨੂੰ ਡਰ ਇਹ ਆ ਕਿ ਜੇ ਅਮਰੀਕਾ ਇਹ ਧਮਕੀ ਦੇ ਰਿਹਾ ਆ ਤੇ ਇਹਦੇ ਨਾਲ ਨੈਟੋ ਜਾਂਦਾ ਲੱਗੂਗਾ। ਨੈਟੋ ਦੇ ਵਿੱਚ ਗ੍ਰੀਨਲੈਂਡ ਵੀ ਮੈਂਬਰ ਆ, ਆਪਣਾ ਇਹ ਡੈਨਮਾਰਕ ਜਾਂ ਆਪਣਾ ਜਿਹੜਾ ਅਮਰੀਕਾ ਤੇ ਯੂਰਪ ਦੇ ਉਹ ਦੇਸ਼ ਸਾਰੇ ਮੈਂਬਰ ਨੇ, ਵੀ ਇਹ ਤਾਂ ਆਪਸ ਦੇ ਵਿੱਚ ਹੀ ਲੜ ਪਾਂਗੇ ਅਸੀਂ, ਇਹਦੇ ਨਾਲ ਯੂਰਪ ਤੇ ਯੂ ਐਸ ਵਿੱਚ ਕਨਫਲਿਕਟ ਹੋ ਜਾਊਗਾ। ਟਰੰਪ ਪਹਿਲਾਂ ਤੋਂ ਹੀ, ਰਾਸ਼ਟਰਪਤੀ ਟਰੰਪ ਨੈਟੋ ਦੇ ਬਹੁਤਾ ਹੱਕ 'ਚ ਨਹੀਂ ਆ ਵੀ ਸਾਡਾ ਕੋਈ ਇਹਨਾਂ ਦੇਸ਼ਾਂ ਦੇ ਨਾਲ ਮਿਲ ਕੇ ਫਾਇਦਾ ਨਹੀਂ। ਨੈਟੋ ਦੀ ਇੱਕ ਸਟ੍ਰੈਟਜੀ ਆ ਕਿ ਅਸਲ ਦੇ ਵਿੱਚ ਅਸੀਂ ਜਿਹੜਾ ਸਾਰਿਆਂ ਨੇ ਆਪਣੀ ਜਿੰਨੀ ਜੀ ਡੀ ਪੀ ਹੈਗੀ ਉਹਦਾ ਦੋ ਪਰਸੈਂਟ ਬਜਟ ਦਾ ਇਹਦੇ ਉੱਤੇ ਲਾਉਣਾ, ਡਿਫੈਂਸ ਦੇ ਉੱਤੇ। ਕੈਨੇਡਾ ਨੇ ਵੀ ਲਾਉਣਾ, ਇਹਨਾਂ ਦੇਸ਼ਾਂ ਨੇ, ਜਰਮਨੀ ਨੇ, ਜਿਹੜੇ ਵੀ ਇਹਦੇ ਮੈਂਬਰ ਨੇ ਆਪਣੇ ਯੂਰਪ ਦੇ, ਇਹ ਸਾਰੇ ਇਹਨਾਂ ਦੇ ਉੱਤੇ ਦੋ ਪਰਸੈਂਟ ਲਾਉਣਗੇ, ਅਮਰੀਕਾ ਵੀ ਲਾਊਗਾ, ਤੇ ਫਿਰ ਜੇ ਕਿਸੇ ਇੱਕ ਦੇ ਉੱਤੇ ਹਮਲਾ ਹੁੰਦਾ ਤਾਂ ਸਾਰੇ ਰਲ ਕੇ ਉਹਦਾ ਜਵਾਬ ਦੇਣਗੇ। ਰਾਸ਼ਟਰਪਤੀ ਟਰੰਪ ਦੀ ਦਲੀਲ ਇਹ ਆ ਵੀ ਅਸੀਂ ਤਾਂ ਲਾਈ ਜਾਂਦੇ ਪੈਸਾ ਜਿੰਨਾ ਲਾਉਣਾ ਆਪਣੇ ਡਿਫੈਂਸ ਦੇ ਉੱਤੇ, ਯੂਰਪੀਅਨ ਦੇਸ਼ ਨਹੀਂ ਲਾ ਰਿਹਾ, ਈਵਨ ਕੈਨੇਡਾ ਵੀ ਨਹੀਂ ਲਾ ਰਿਹਾ। ਉਹ ਕਹਿੰਦੇ ਵੀ ਜੇ ਆਪਾਂ ਰੱਖਿਆ ਰਲ ਕੇ ਕਰਨੀ ਹੈ ਤੇ ਆਪਣੇ ਬਜਟ ਦਾ ਪੂਰਾ ਪੈਸਾ ਤੁਸੀਂ ਵਿੱਚ ਪਾ ਨਹੀਂ ਰਹੇ, ਕਰ ਕੀ ਰਹੇ ਅਸਲ ਦੇ ਵਿੱਚ ਜਿਹੜੀ ਵੀ ਨੈਟ, ਕਹਿਣ ਦਾ ਮਤਲਬ ਇਹ ਆ ਕਿ ਨੈਟੋ ਬਾਰੇ ਰਾਸ਼ਟਰਪਤੀ ਟਰੰਪ ਬਹੁਤੇ ਸੀਰੀਅਸ ਨਹੀਂ ਆ।
ਉਹ ਕਿਸੇ ਵੇਲੇ ਇਹ ਵੀ ਕਹਿੰਦੇ ਆ ਕਿ ਅਸੀਂ ਬਾਹਰ ਹੋ ਜਾਣਾ ਜਾਂ ਸਾਨੂੰ ਇਹਦਾ ਫਾਇਦਾ ਕੋਈ ਨਹੀਂ ਆ, ਕਿਉਂਕਿ ਯੂਰਪ ਨੇ ਆਪਣਾ ਸਾਰੇ ਦਾ ਸਾਰਾ ਪੈਸਾ ਉੱਧਰੋਂ ਬਚਾ ਲਿਆ ਜਿਹੜਾ ਮਿਲਟਰੀ ਦੇ ਉੱਤੇ ਜਾਂ ਆਪਣੇ ਡਿਫੈਂਸ ਦੇ ਉੱਤੇ ਲਾਉਣਾ ਸੀ, ਉਹਨਾਂ ਨੇ ਆਪਣੇ ਕੰਮਾਂ ਦੇ ਉੱਤੇ ਲਾ ਲਿਆ, ਹੈਲਥ ਦੇ ਉੱਤੇ, ਐਜੂਕੇਸ਼ਨ ਦੇ ਉੱਤੇ ਜਾਂ ਹੋਰ ਥਾਵਾਂ ਦੇ ਉੱਤੇ। ਉੱਧਰਲੇ ਪਾਸੇ ਜਿਹੜੀ ਆ ਕਹਿ ਲਓ ਕਿ ਖੁਸ਼ਹਾਲੀ ਹੋਈ ਗਈ। ਅਮਰੀਕਾ ਦੇ ਸਿਰ ਤੇ ਉਹ ਬੈਠੇ ਰਹੇ ਵੀ ਅਮਰੀਕਾ ਦਾ ਪੈਸਾ ਇਹ ਲਾ ਰਹੇ ਆ, ਕੱਲ੍ਹ ਨੂੰ ਜੇਕਰ ਕੋਈ ਉੱਨੀ ਇੱਕੀ ਹੁੰਦੀ ਹੈ, ਲੜਾਈ ਹੁੰਦੀ ਹੈ ਤਾਂ ਅਮਰੀਕਾ ਸਾਡੇ ਨਾਲ ਆ। ਹੁਣ ਅਮਰੀਕਾ ਇਸ ਗੱਲ ਤੋਂ ਉਹ ਕਹਿੰਦੇ ਵੀ ਅਮਰੀਕਾ ਫਸਟ, ਪਹਿਲਾਂ ਅਸੀਂ ਆਪਣੇ ਬਾਰੇ ਸੋਚਾਂਗੇ, ਤੁਸੀਂ ਆਪਣੇ ਬਾਰੇ ਸੋਚੋ, ਜਾਂ ਤਾਂ ਤੁਸੀਂ ਪੂਰਾ ਪੈਸਾ ਲਾਓ। ਹੁਣ ਇਸ ਕਰਕੇ ਟਰੰਪ ਪ੍ਰਸ਼ਾਸਨ ਨੈਟੋ ਨੂੰ ਲੈ ਕੇ ਵੀ ਕੋਈ ਬਹੁਤ ਵੱਡਾ, ਅਮਰੀਕਾ ਦੇ ਲਈ ਨੈਟੋ ਫਿਕਰ ਵਾਲੀ ਗੱਲ ਨਹੀਂ ਹੈ ਵੀ ਇਹ ਦੋ ਫੜ ਹੁੰਦਾ ਜਾਂ ਕੁਛ ਇਹਦੇ ਵਿੱਚ ਹੁੰਦਾ ਆ, ਪਰ ਯੂਰਪ ਤੇ ਯੂ ਐਸ ਆਪਸ ਦੇ ਵਿੱਚ ਸਿੱਧਾ ਕਨਫਲਿਕਟ ਦੇ ਵਿੱਚ ਆ ਸਕਦੇ ਆ। ਸੋ ਹੁਣ ਇੱਕ ਤਰੀਕੇ ਦੇ ਨਾਲ ਕੀ ਹੋਊਗਾ ਇਹਦੇ ਵਿੱਚ, ਗ੍ਰੀਨਲੈਂਡ ਅਮਰੀਕਾ ਨੂੰ ਚਾਹੁੰਦਾ ਨਹੀਂ ਉੱਥੇ, ਗ੍ਰੀਨਲੈਂਡ ਚਾਹੁੰਦਾ ਕਿ ਅਸੀਂ ਡੈਨਮਾਰਕ ਦੇ ਨਾਲ ਰਹੀਏ। ਤੇ ਇਹ ਜਿਹੜਾ ਮਾਮਲਾ ਹੁਣ ਅੰਤਰਰਾਸ਼ਟਰੀ ਕਾਨੂੰਨ ਕੀ ਕਹਿੰਦੇ ਆ, ਨੈਟੋ ਦਾ ਅਲਾਇੰਸ ਕੀ, ਇਹ ਸਾਰੇ ਕੁਝ ਦੇ ਵਿੱਚ ਕਹਿੰਦਾ ਆ, ਲੋਕ ਜਿਹੜੇ ਆ ਉਹ ਆਪਣਾ ਜਿਹੜਾ ਸਰਕਾਰ ਆਪ ਚੁਣ ਸਕਦੇ ਆ ਉੱਥੇ। ਅਗਲੀ ਗੱਲਬਾਤ ਨੌਕਰੀਆਂ ਬਾਰੇ ਜਾਂ ਰਾਸ਼ਟਰਪਤੀ ਟਰੰਪ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹਨਾਂ ਬਾਰੇ। ਰਾਸ਼ਟਰਪਤੀ ਟਰੰਪ ਜਦੋਂ ਦੇ ਰਾਸ਼ਟਰਪਤੀ ਬਣੇ, ਉਹਨਾਂ ਨੇ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ। ਇਹਨਾਂ ਤਬਦੀਲੀਆਂ ਦੇ ਵਿੱਚੋਂ ਸਭ ਤੋਂ ਵੱਡੀ ਤਬਦੀਲੀ ਇੱਕ ਟੈਰਿਫ ਸੀਗੀ। ਟੈਰਿਫ ਦਾ ਵੀ ਇੱਕ ਹਿੱਸਾ ਇਹ ਸੀ ਕਿ ਅਸੀਂ ਇਹ ਚਾਹੁੰਦੇ ਹਾਂ, ਅਮਰੀਕਾ ਕਹਿ ਰਿਹਾ ਕਿ ਸਾਡੇ ਆ ਨੌਕਰੀਆਂ ਇੱਥੇ ਰਹਿਣ, ਸਾਡੇ ਲੋਕਾਂ ਨੂੰ ਕੰਮ ਮਿਲੇ, ਸਾਡਾ ਦੇਸ਼ ਜਿਹੜਾ ਖੁਸ਼ਹਾਲ ਹੋਵੇ, ਅਸੀਂ ਦੂਜੇ ਦੇਸ਼ਾਂ ਨੂੰ ਫਾਇਦਾ ਨਾ ਦਈਏ। ਸਾਰੇ ਇਹਨਾਂ ਨੇ ਬਾਹਰਲੇ ਜਿਹੜੇ ਜੋ ਕੁਛ ਇਹਨਾਂ ਦੀ ਵਾਧੂ ਸਪੈਂਡਿੰਗ ਸੀਗੀ ਉਹ ਕੱਟ ਕਰ ਦਿੱਤੀ ਤੇ ਇਹਨਾਂ ਨੇ ਆਪਣੇ ਉੱਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤੇ ਦੂਜੇ ਦੇਸ਼ਾਂ ਦਾ ਜਿੰਨਾ ਪ੍ਰੋਡਕਟ ਇੱਥੇ ਆਉਂਦਾ ਸੀ ਉਹ 'ਤੇ ਟੈਰਿਫ ਲਾ ਦਿੱਤਾ। ਗੱਲ ਬੜੀ ਸਿੱਧੀ ਸੀ, ਫਾਰਮੂਲਾ ਬੜਾ ਸਿੱਧਾ ਸੀ ਕਿ ਜਿਹੜੀ ਕੰਪਨੀ ਵੀ ਬਾਹਰੋਂ ਸਮਾਨ ਬਣਾ ਕੇ ਅਮਰੀਕਾ 'ਚ ਵੇਚਦੀ ਆ ਉਹਦੇ ਉੱਤੇ ਟੈਕਸ ਲਾ ਦਿਓ ਵੀ ਉਹ ਵੇਚੇ ਹੀ ਨਾ। ਜਦੋਂ ਉਹ ਮਹਿੰਗਾ ਹੋ ਜਾਊਗਾ ਜਾਂ ਘੱਟੋ ਘੱਟ ਅਮਰੀਕਾ ਵਾਲੇ ਬਰਾਬਰ ਦੇ ਆ ਜਾਣਗੇ, ਮੁਕਾਬਲਾ ਹੋਊਗਾ, ਅਮਰੀਕਾ ਖੁਸ਼ਹਾਲ ਹੋ ਜਾਊਗਾ। ਇਹ ਗੱਲ ਬਿਲਕੁਲ ਸਹੀ ਸੀ ਔਰ ਹੋਣੀ ਵੀ ਇੱਦਾਂ ਹੀ ਹੈ, ਪਰ ਹੋਇਆ ਇਹਦੇ ਨਾਲੋਂ ਬਿਲਕੁਲ ਵੱਖਰਾ। ਹੋਇਆ ਇਹ ਕਿ ਇੱਥੇ ਜੌਬ ਗੇਨ ਹੋਣ ਦੀ ਬਜਾਏ, ਨੌਕਰੀਆਂ ਜ਼ਿਆਦਾ ਵਧਣ ਦੀ ਬਜਾਏ ਅਮਰੀਕਾ ਦੀ ਜਿਹੜੀਆਂ ਮੈਨੂਫੈਕਚਰਿੰਗ ਜੌਬ ਸੀਗੀਆਂ ਉਹ ਥੱਲੇ ਨੂੰ ਚਲੇ ਗਈਆਂ। ਔਰ ਹਰ ਮਹੀਨੇ ਅਪ੍ਰੈਲ ਤੋਂ ਬਾਅਦ ਕਹਿ ਲਓ ਜਦੋਂ ਦੇ ਇਹ ਰਾਸ਼ਟਰਪਤੀ ਬਣੇ ਆ, ਪਿਛਲੇ ਸਾਲ ਅਪ੍ਰੈਲ ਤੋਂ ਬਹੱਤਰ ਹਜ਼ਾਰ ਫੈਕਟਰੀ ਜੌਬਸ ਜਿਹੜੀਆਂ ਉਹ ਚਲੇ ਗਈਆਂ। ਮਤਲਬ ਨਾ ਕਿ ਹੋਣਾ ਤੇ ਇਹ ਚਾਹੀਦਾ ਸੀ ਵੀ ਨੌਕਰੀਆਂ ਹੋਰ ਜ਼ਿਆਦਾ ਪੈਦਾ ਹੁੰਦੀਆਂ, ਪਰ ਪਹਿਲੀਆਂ ਵੀ ਚਲੇ ਗਈਆਂ। ਟੈਰਿਫ ਨੇ ਪ੍ਰੋਬਲਮ ਕਾਜ਼ ਕੀਤੀ ਆ। ਲੰਬੇ ਸਮੇਂ ਦੇ ਵਿੱਚ ਟੈਰਿਫ ਬਿਨਾਂ ਸ਼ੱਕ ਅਮਰੀਕਾ ਲਈ ਫਾਇਦੇਮੰਦ ਹੋਣਗੇ, ਪਰ ਵਕਤੀ ਤੌਰ ਦੇ ਉੱਤੇ ਇਸ ਵੇਲੇ ਅਮਰੀਕਾ ਦੇ ਵਿੱਚ ਨੁਕਸਾਨ ਹੋ ਰਿਹਾ। ਅਮਰੀਕਾ ਦੀਆਂ ਬਹੁਤ ਸਾਰੀਆਂ ਜਿਹੜੀਆਂ ਫੈਕਟਰੀਆਂ ਨੇ ਉਹ ਕੁਛ ਪਾਰਟ ਮਟੀਰੀਅਲ ਦੇ ਇੰਪੋਰਟ ਕਰਦੀਆਂ, ਜਿੱਦਾਂ ਕੋਈ ਮੈਟਲ ਆ, ਕੋਈ ਚਿਪਸ ਆ ਜਾਂ ਕੋਈ ਇਲੈਕਟ੍ਰੋਨਿਕਸ ਦਾ ਸਮਾਨ ਆ। ਟੈਰਿਫ ਨੇ ਕੀ ਕੀਤਾ ਕਿ ਜਿਹੜੇ ਉਹ ਇਨਪੁਟਸ ਸੀਗੀਆਂ ਉਹ ਮਹਿੰਗੀਆਂ ਕਰ ਦਿੱਤੀਆਂ। ਕੰਪਨੀ ਅਮਰੀਕਾ ਦੀ ਆ, ਸਮਾਨ ਬਾਹਰੋਂ ਮੰਗਵਾਉਂਦੀ ਆ, ਬਾਹਰੋਂ ਸਮਾਨ ਆਇਆ ਜੋੜ ਕੇ ਚੀਜ਼ ਬਣਨੀ ਆ, ਚਾਹੇ ਉਹ ਕਾਰ ਆ ਜਾਂ ਕੋਈ ਹੋਰ ਚੀਜ਼ ਆ, ਉਹ ਚੀਜ਼ਾਂ ਮਹਿੰਗੀਆਂ ਹੋ ਗਈਆਂ। ਉਹਦੇ ਨਾਲ ਹੋਇਆ ਕਿ ਅਮਰੀਕਾ ਦੀਆਂ ਕੰਪਨੀਆਂ ਦੀ ਕਾਸਟ ਵੱਧ ਗਈ।
ਇਹਦੇ ਨਾਲ ਬਹੁਤ ਸਾਰੀਆਂ ਇੰਡਸਟਰੀ, ਜਿਵੇਂ ਕਾਰਾਂ ਦੀ ਇੰਡਸਟਰੀ ਸੀ, ਉਹਦੇ ਵਿੱਚ ਸੈਮੀ ਕੰਡਕਟਰ ਚਾਹੀਦੇ ਆ, ਜਾਂ ਏਅਰਕ੍ਰਾਫਟ ਆ, ਉਹਨਾਂ ਦੇ ਉੱਤੇ ਸਭ ਤੋਂ ਵੱਧਾ ਹਿੱਟ ਹੋਇਆ। ਜਿਹੜੀ ਆਟੋ ਰਿਲੇਟਡ ਜਿਹੜੀਆਂ ਜੌਬ ਸੀਗੀਆਂ ਉਹ ਵੀਹ ਹਜ਼ਾਰ ਦੇ ਕਰੀਬ ਘਟ ਗਈਆਂ ਤੇ ਜਿਹੜੀਆਂ ਚਿਪ ਮੇਕਿੰਗ ਜੌਬ ਸੀਗੀਆਂ ਉਹ ਤੇਰਾਂ ਹਜ਼ਾਰ ਤੋਂ ਜ਼ਿਆਦਾ ਥੱਲੇ ਚਲੀਆਂ ਗਈਆਂ। ਇੱਥੇ ਹੁਣ ਬਹੁਤ ਵੱਡਾ ਫਰਕ ਪਿਆ। ਜਿਹੜੇ ਸਮਾਲ ਬਿਜ਼ਨਸ ਸੀਗੇ ਉਹਨਾਂ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪਿਆ। ਸਮਾਲ ਜਾਂ ਜਿਹੜੇ ਵਿਚਕਾਰਲੇ ਜੇ ਸਾਈਜ਼ ਦੀਆਂ ਫੈਕਟਰੀਆਂ ਸੀਗੀਆਂ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਵੀ ਇਹ ਚੀਜ਼ ਮਹਿੰਗੀ ਕਿੰਨੀ ਪੈਣੀ ਹੈ, ਕਿਉਂਕਿ ਟੈਰਿਫ ਲਗਾਤਾਰ ਬਦਲ ਰਹੇ ਆ। ਬਹੁਤ ਸਾਰਿਆਂ ਨੇ ਆਪਣਾ ਨਵੀਆਂ ਜਿਹੜੀਆਂ ਫੈਕਟਰੀਜ਼ ਬਣਾਉਣੀਆਂ ਰੋਕ ਦਿੱਤੀਆਂ, ਲੋਕਾਂ ਨੇ ਮਸ਼ੀਨਾਂ ਨਹੀਂ ਖਰੀਦੀਆਂ, ਜਿਹਦਾ ਮਤਲਬ ਇਹ ਹੋਇਆ ਕਿ ਨੌਕਰੀਆਂ ਉੱਥੇ ਵੀ ਘਟ ਗਈਆਂ। ਇੱਕ ਪ੍ਰੋਬਲਮ ਟੈਰਿਫ ਤੋਂ ਅੱਗੇ ਸੀਗੀ ਕਿ ਜਿਹੜੀ ਮੈਨੂਫੈਕਚਰਿੰਗ ਸੀਗੀ ਉਹ ਪਹਿਲਾਂ ਹੀ ਅਮਰੀਕਾ ਦੇ ਵਿੱਚ ਸਟਰਗਲ ਕਰ ਰਹੀ ਸੀ। ਈਵਨ ਰਾਸ਼ਟਰਪਤੀ ਟਰੰਪ ਦੇ ਵਾਪਸ ਆਉਣ ਤੋਂ ਪਹਿਲਾਂ ਹੀ ਜਿਹੜੀ ਮੈਨੂਫੈਕਚਰਿੰਗ ਦੇ ਉੱਤੇ ਸੰਕਟ ਸੀਗਾ, ਉਹਦਾ ਕਾਰਨ ਇੱਕ ਇਹ ਸੀਗਾ ਕਿ ਵਿਆਜ ਬਹੁਤ ਮਹਿੰਗੇ ਆ, ਇੰਟਰਸਟ ਰੇਟ ਜਿਹੜੇ ਹਾਈ ਇੰਟਰਸਟ ਰੇਟ ਆ, ਉਹਦੇ ਨਾਲ ਲੋਨ ਐਕਸਪੈਂਸਿਵ ਹੋ ਗਏ, ਕੰਪਨੀਆਂ ਜਿਹੜੀਆਂ ਉਹ ਹਾਇਰਿੰਗ ਅਵੋਇਡ ਕਰਨ ਲੱਗ ਪਈਆਂ ਬੋਰੋਇੰਗ ਕਾਸਟ ਹਾਈ ਹੋਣ ਕਰਕੇ, ਕੰਜ਼ਿਊਮਰ ਨੇ ਪੈਸਾ ਖਰਚਣਾ ਬੰਦ ਕਰ ਦਿੱਤਾ, ਰੈਸਟੋਰੈਂਟਸ ਦੇ ਉੱਤੇ ਜਾਣਾ ਜਾਂ ਹੋਰ ਸਾਰਾ ਕੁਝ, ਇਹ ਸਾਰੇ ਕੁਝ ਦੇ ਨਾਲ ਹੋਇਆ ਕਿ ਨੁਕਸਾਨ ਹੋ ਗਿਆ। ਜਿਹੜਾ ਮਤਲਬ ਐਗਜ਼ਾਮਪਲ ਤੁਸੀਂ ਜੇ ਇਹਨੂੰ ਜਦੋਂ ਉਦਾਹਰਨ ਦੇ ਕੇ ਸਮਝਾ ਰਹੇ ਆ ਜਿਹੜੇ ਮਾਹਰ ਕਿ ਜਿਹੜਾ ਆਰ ਵੀ ਆ, ਰੀਕ੍ਰੀਏਸ਼ਨਲ ਵਹੀਕਲ ਆ, ਵਹੀਕਲ ਇੰਡਸਟਰੀ ਆ, ਇਹ ਕੋਵਿਡ ਦੇ ਦੌਰਾਨ ਬਹੁਤ ਉੱਤੇ ਗਈ ਸੀ, ਪਰ ਬਾਅਦ ਦੇ ਵਿੱਚ ਕੋਲੈਪਸ ਕਰ ਗਈ। ਇੱਕ ਵੱਡੀ ਕੰਪਨੀ ਥੋਰ ਇੰਡਸਟਰੀਜ਼, ਉਹਨਾਂ ਨੇ ਸੈਂਕੜੇ ਆਪਣੇ ਵਰਕਰ ਇਸ ਕਰ ਜਿਹੜੇ ਉਹ ਲੇ ਆਫ ਕਰ ਦਿੱਤੇ। ਬਹੁਤ ਵੱਡੇ ਇੱਕ ਕੰਪਨੀ ਜਦੋਂ ਕੋਲੈਪਸ ਕੀਤੀ ਆ, ਉਹਨਾਂ ਨੇ ਕਿੰਨੇ ਆਪਣੇ ਵਰਕਰ ਸੀਗੇ ਜਿਹੜੇ ਉਹਨਾਂ ਨੇ ਲੇ ਆਫ ਕਰ ਦਿੱਤੇ ਕਿਉਂਕਿ ਡਿਮਾਂਡ ਹੀ ਨਹੀਂ ਰਹੀ। ਹੁਣ ਕੀ ਕਰਨਾ ਸੀ ਜਦੋਂ ਉਹ ਕੰਮ ਹੀ ਨਹੀਂ ਰਿਹਾ। ਸੋ ਹਜੇ ਨੌਕਰੀਆਂ ਦਾ ਨੁਕਸਾਨ ਅਮਰੀਕਾ ਦੇ ਵਿੱਚ ਲਗਾਤਾਰ ਜਾਰੀ ਰਹਿਣਾ ਆ। ਵਾਈਟ ਹਾਊਸ ਆਰਗੂ ਇਹ ਕਰ ਰਿਹਾ ਆ ਕਿ ਜਿਹੜੀਆਂ ਜੌਬਸ ਨੇ ਇਹ ਵਾਪਸ ਆ ਜਾਣਗੀਆਂ, ਕਿਉਂਕਿ ਕੰਪਨੀਆਂ ਜ਼ਿਆਦਾ ਹੁਣ ਫੈਕਟਰੀਆਂ ਲਾਉਣਗੀਆਂ, ਇਨਵੈਸਟ ਕਰਨਗੀਆਂ ਇੱਥੇ, ਤੇ ਇਨਵੈਸਟਮੈਂਟ ਜਿਹੜੀ ਆ ਉਹਦੇ ਨਾਲ ਪਹਿਲਾਂ ਹੁੰਦੀ ਆ ਤੇ ਜੌਬਸ ਬਾਅਦ ਵਿੱਚ ਆਉਂਦੀਆਂ, ਬਈ ਮਸਲਾ ਨਹੀਂ ਕੋਈ। ਪਰ ਦੇਖੋ ਇਹਨਾਂ ਦੀਆਂ ਪਾਲਿਸੀਜ਼ ਦਾ ਕਿੰਨਾ ਕੁ ਸਹੀ ਅਸਰ ਪੈਂਦਾ ਤੇ ਕਿੰਨੀ ਕੁ ਗੱਲ ਨੁਕਸਾਨ ਵਾਲੇ ਪਾਸੇ ਜਾਂਦੀ ਹੈ। ਕੈਂਸਰ ਦੁਨੀਆ ਦੇ ਵਿੱਚ ਸਭ ਤੋਂ ਵੱਧ ਖਤਰਨਾਕ ਬਿਮਾਰੀ ਮੰਨੀ ਜਾਂਦੀ ਹੈ, ਜਿਹਨੇ ਬਹੁਤ ਸਾਰੀਆਂ ਮਤਲਬ ਸਭ ਤੋਂ ਵੱਧ ਮੌਤ ਦੇ ਕਾਰਨਾਂ ਦੇ ਵਿੱਚੋਂ ਜਿਹੜਾ ਉਹ ਕੈਂਸਰ ਮੰਨਿਆ ਜਾਂਦਾ, ਫਿਰ ਹਾਰਟ ਅਟੈਕ ਤੇ ਹੋਰ ਬਿਮਾਰੀਆਂ ਨੇ ਜਿਹੜੀਆਂ ਹੁਣ ਇਹਦੇ ਸੰਬੰਧ ਦੇ ਵਿੱਚ ਲੰਬੇ ਸਮੇਂ ਤੋਂ ਖੋਜਾਂ ਹੋ ਰਹੀਆਂ, ਇਹਦਾ ਇਲਾਜ ਨਹੀਂ ਲੱਭ ਰਿਹਾ। ਹਾਲਾਂਕਿ ਕਈ ਤਰ੍ਹਾਂ ਦੇ ਕੈਂਸਰ ਦਾ ਇਲਾਜ ਲੱਭ ਪਿਆ ਆ, ਕਈ ਤਰ੍ਹਾਂ ਦੀਆਂ ਥੈਰੇਪੀਜ਼ ਕਰਕੇ ਉਹਦੇ ਨਾਲ ਬੰਦਾ ਬਚਾ ਲੈਂਦੇ ਆ, ਇਹ ਪਹਿਲਾਂ ਵਰਗੀ ਹਾਲਤ ਨਹੀਂ, ਪਰ ਫਿਰ ਵੀ ਕੈਂਸਰ ਅੱਜ ਵੀ ਬਹੁਤ ਵੱਡੀ ਬਿਮਾਰੀ ਆ। ਹੁਣ ਜਿਹੜੀ ਇੱਕ ਮਲਟੀਪਲ ਜਿਹੜੀ ਮਾਇਲੋਮਾ ਆ, ਇੱਕ ਬਹੁਤ ਬੋਨ ਮੈਰੋ ਦੀ ਗੰਭੀਰ ਕੈਂਸਰ ਦਾ ਰੂਪ ਮੰਨਿਆ ਜਾਂਦਾ। ਇਹਦਾ ਬਲੱਡ ਸੈਲਸ ਦੇ ਉੱਤੇ ਜਿਹੜਾ ਅਸਰ ਪੈਂਦਾ ਆ ਤੇ ਆਮ ਤੌਰ ਦੇ ਉੱਤੇ ਇਹ ਵਾਪਸ ਆ ਜਾਂਦੀ ਹੈ ਤੇ ਇਵੈਂਚੁਅਲੀ ਮਤਲਬ ਪੇਸ਼ੈਂਟ ਨੂੰ ਮਾਰ ਦਿੰਦੀ ਹੈ, ਇੱਕ ਵਾਰੀ ਛੱਡਦਾ ਨਹੀਂ। ਜਿਹੜਾ ਮਲਟੀਪਲ ਮਾਇਲੋਮਾ ਕਰਕੇ ਕੈਂਸਰ ਕੈਂਸਰ ਦੀਆਂ ਬਹੁਤ ਸਾਰੀਆਂ ਕਿਸਮਾਂ ਆ। ਇਹ ਕੈਂਸਰ ਇਸ ਕਰਕੇ ਵੀ ਖਤਰਨਾਕ ਮੰਨਿਆ ਜਾਂਦਾ ਕਿ ਜਿਹੜਾ ਮਲਟੀਪਲ ਮਾਇਲੋਮਾ ਆ, ਇਹਨੂੰ ਕਿਊਰੇਬਲ ਨਹੀਂ ਸੀ ਮੰਨਿਆ ਜਾਂਦਾ ਤੇ ਟਰੀਟਮੈਂਟਸ ਇਹਨੂੰ ਸਲੋ ਡਾਊਨ ਤਾਂ ਕਰ ਦਿੰਦੀਆਂ ਆ, ਪਰ ਹਰ ਵਾਰੀ ਜਦੋਂ ਤੁਸੀਂ ਇਹ ਵਾਪਸ ਆ ਜਾਂਦੀ ਆ ਤੇ ਇਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੁੰਦਾ ਆ। ਡਾਕਟਰ ਕੀ ਟੈਸਟ ਕਰਦੇ ਆ? ਡਾਕਟਰਸ ਨੇ ਜਿਹੜੀ ਆ ਇੱਕ ਨਵੀਂ ਐਕਸਪੈਰੀਮੈਂਟਲ ਟਰੀਟਮੈਂਟ ਸ਼ੁਰੂ ਕੀਤੀ ਆ, ਜਿਹੜੀ ਬਾਡੀ ਦੇ ਇਮਿਊਨ ਸਿਸਟਮ ਦੇ ਉੱਤੇ ਜਿਹੜਾ ਅਟੈਕ ਕਰਦੀ ਆ, ਮਤਲਬ ਸਿਰਫ ਕੀਮੋਥੈਰੇਪੀ ਨਾਲੋਂ ਜਿਹੜੀ ਇਹ ਬਾਡੀ ਦਾ ਇਮਿਊਨ ਸਿਸਟਮ ਆ, ਉਹਨੂੰ ਕਹਿੰਦੀ ਆ ਕਿ ਤੂੰ ਇਹਦੇ ਉੱਤੇ ਅਟੈਕ ਕਰ ਕੈਂਸਰ ਦੇ ਉੱਤੇ। ਬਾਹਰੋਂ ਦਵਾਈ ਤਾਂ ਕਰਦੀ ਹੈ, ਪਰ ਤੁਹਾਡੀ ਬਾਡੀ ਦਾ ਸਿਸਟਮ ਕੈਂਸਰ ਦੇ ਉੱਤੇ, ਮਤਲਬ ਇੱਕ ਨਵੀਂ ਟੈਕਨੀਕ ਆ ਜਿਹੜੀ ਇਹਦੇ ਵਿੱਚ ਵਰਤੀ ਜਾ ਰਹੀ ਆ। ਲਗਭਗ ਤਿੰਨ ਸਾਲਾਂ ਤੋਂ ਅੱਸੀ ਪਰਸੈਂਟ ਤੋਂ ਜ਼ਿਆਦਾ ਪੇਸ਼ੈਂਟ ਜਿਹੜੇ ਨਵੀਂ ਟੈਕਨੀਕ ਜਿੱਥੇ ਵਰਤੀ ਗਈ ਆ, ਉਹ ਇਸ ਵੇਲੇ ਕਹਿ ਲਓ ਕਿ ਜਿਉਂਦੇ ਨੇ ਤੇ ਉਹਨਾਂ ਦਾ ਕੈਂਸਰ ਫੈਲਿਆ ਵੀ ਨਹੀਂ। ਸਿਰਫ ਤੀਹ ਪਰਸੈਂਟ ਪੇਸ਼ੈਂਟ ਜਿਹੜੇ ਸਟੈਂਡਰਡ ਟਰੀਟਮੈਂਟ ਦੇ ਉੱਤੇ ਨੇ, ਉਹ ਠੀਕ ਨੇ। ਮਤਲਬ ਕੀ ਆ ਵੀ ਇੱਕ ਪਾਸੇ ਜਿਹੜੀ ਨਵੀਂ ਟਰੀਟਮੈਂਟ ਦੇ ਨਾਲ ਅੱਸੀ ਪਰਸੈਂਟ ਮਰੀਜ਼ ਠੀਕ ਆ, ਜਿਹੜੀ ਪੁਰਾਣੀ ਟੈਕਨੀਕ ਸੀ ਉਹਦੇ ਨਾਲ ਤੀਹ ਪਰਸੈਂਟ ਮਰੀਜ਼ ਠੀਕ ਆ। ਫਰਕ ਬਹੁਤ ਵੱਡਾ ਆ। ਦੋ ਜਿਹੜੀ ਇਮਿਊਨੋਥੈਰੇਪੀ ਡਰੱਗਸ ਇਹਦੇ ਵਿੱਚ ਦੱਸੀਆਂ ਜਾ ਰਹੀਆਂ, ਇੱਕ ਟੈਕਵਿਲੀ ਤੇ ਦੂਜਾ ਡਰੇਜ਼ਲੈਕਸ ਫੈਸਪਰੋ। ਇਹਨਾਂ ਦੋਹਾਂ ਦੀ ਕੋਈ ਇਦਾਂ ਦੀ ਇਹਨਾਂ ਨੇ ਟੈਕਨੀਕ ਬਣਾਈ ਆ ਕਿ ਇਮਿਊਨ ਸਿਸਟਮ ਨੂੰ ਇਹ ਕਹਿੰਦੇ ਆ ਉਹ ਜਾ ਕੇ ਜਿਹੜਾ ਤੁਹਾਡੀ ਬਾਡੀ ਦਾ ਬਚਾਅ ਪ੍ਰਬੰਧ ਆ, ਉਹ ਜਾ ਕੇ ਫਿਰ ਉਹਨੂੰ ਖਤਮ ਕਰਦਾ ਆ ਕੈਂਸਰ ਦੇ ਸੈੱਲਾਂ ਨੂੰ। ਸੋ ਇਹਦਾ ਪਾ ਦੂਜਾ ਪਾਸਾ ਇਹ ਆ ਵੀ ਇਹ ਟੈਕਨੀਕ ਇਹਨਾਂ ਨੇ ਲੱਭ ਲਈ ਆ, ਪਰ ਬਹੁਤ ਪਾਵਰਫੁਲ ਤੇ ਖਤਰਨਾਕ ਆ ਕੁਝ ਪੇਸ਼ੈਂਟਸ ਦੇ ਲਈ, ਕਿਉਂਕਿ ਇਹਦੇ ਸਾਈਡ ਇਫੈਕਟ ਬਹੁਤ ਆ ਇਹਦੇ ਵਿੱਚ। ਮਤਲਬ ਉਹਦਾ ਪੇਸ਼ੈਂਟ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ। ਐਫ ਡੀ ਏ ਇੱਧਰ ਨੂੰ ਧਿਆਨ ਦੇ ਰਹੀ ਆ। ਲੱਗਦਾ ਹੈ ਕਿ ਇੱਕ ਬਹੁਤ ਭਿਆਨਕ ਬਿਮਾਰੀ ਤੋਂ ਜਿਹੜੀ ਲੋਕਾਂ ਨੂੰ ਨਿਜਾਤ ਆ, ਉਹ ਇਸ ਵੇਲੇ ਮਿਲ ਜਾਏਗੀ। ਅਗਲਾ ਮਸਲਾ ਈਰਾਨ ਬਾਰੇ ਆ। ਈਰਾਨ ਦੇ ਵਿੱਚ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਕਿ ਉੱਥੇ ਬਹੁਤ ਕੁਝ ਹੋ ਰਿਹਾ ਹੈ ਤੇ ਹੁਣ ਪਤਾ ਲੱਗਿਆ ਕਿ ਉੱਥੇ ਜਿਹੜੇ ਉਹ ਪ੍ਰੋਟੈਸਟ ਹੋ ਰਹੇ ਸੀ, ਉਹ ਰੁਕ ਗਏ ਆ ਤੇ ਥੋੜ੍ਹੀ ਜਿਹੀ ਸ਼ਾਂਤੀ ਉੱਥੇ ਆ ਗਈ ਆ। ਜਿਹੜੇ ਈਰਾਨ ਦੇ ਵਿੱਚ ਲੋਕ ਆਪਣੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ ਤੇ ਸਰਕਾਰ ਨੇ ਬਹੁਤ ਖਤਰਨਾਕ ਤੇ ਜ਼ਬਰਦਸਤ ਤਰੀਕੇ ਦੇ ਨਾਲ ਉਹਨਾਂ ਨੂੰ ਕੰਟਰੋਲ ਕੀਤਾ, ਮਾਰਿਆ ਵੀ, ਫਾਂਸੀ ਵੀ ਦਿੱਤੀ, ਕਈ ਕੁਛ ਉਹਨਾਂ ਨੂੰ ਕੀਤਾ। ਅਮਰੀਕਾ ਦੇ ਰਾਸ਼ਟਰਪਤੀ ਨੇ ਇਹ ਗੱਲ ਕਹੀ ਆ ਕਿ ਸਾਡੇ ਕੋਲ ਭਰੋਸੇਯੋਗ ਸੂਤਰ ਦੱਸ ਰਿਹਾ ਹੈ ਕਿ ਤਹਿਰਾਨ ਦੇ ਵਿੱਚ ਹੁਣ ਈਰਾਨ ਦੀ ਸਰਕਾਰ ਨੇ ਲੋਕਾਂ ਨੂੰ ਮਾਰਨਾ ਜਾਂ ਫਾਂਸੀ ਦੇਣੀ ਬੰਦ ਕਰ ਦਿੱਤੀ ਆ।
ਹੁਣ ਕੀ ਇਹ ਗੱਲ ਹੈਗੀ, ਕੀ ਨਹੀਂ, ਪਰ ਅਮਰੀਕਾ ਇਹਦੇ ਨਾਲ ਹੀ ਜਿਹੜਾ ਆਪਾਂ ਕੱਲ੍ਹ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਲੜਾਈ ਦੀ ਤਿਆਰੀ ਕਰ ਰਿਹਾ। ਰਾਸ਼ਟਰਪਤੀ ਟਰੰਪ ਦੀ ਇਹ ਸਟੇਟਮੈਂਟ ਤੋਂ ਪਹਿਲਾਂ ਅਮਰੀਕਾ ਨੇ ਵਾਰਨਿੰਗ ਦਿੱਤੀ ਹੈ ਈਰਾਨ ਨੂੰ ਕਿ ਇਹ ਜੇ ਇਸ ਤਰੀਕੇ ਦੇ ਨਾਲ ਰਿਹਾ ਤੇ ਅਸੀਂ ਉੱਥੇ ਮਤਲਬ ਮਿਲਟਰੀ ਦੀ ਸਟ੍ਰਾਈਕ ਕਰ ਸਕਦੇ ਹਾਂ। ਜਿਹੜੇ ਰਾਸ਼ਟਰਪਤੀ ਟਰੰਪ ਦੇ ਸ਼ਬਦ ਸੀਗੇ ਈਰਾਨ ਈਰਾਨ ਦੇ ਵਾਸੀਆਂ ਦੇ ਲਈ ਕਿ "Help is on its way." So America the military ਨੇ ਹੁਣ ਕੀਤਾ ਕੀ ਆ? ਇੱਕ ਸੇਫਟੀ ਮੂਵ ਵਜੋਂ ਪੈਂਟਾਗਨ ਨੇ ਜਿਹੜੇ ਟਰੂਪਸ ਜਾਂ ਇਕਵਿਪਮੈਂਟ ਇਹਨਾਂ ਦਾ ਸੀਗਾ ਕੁਝ ਡੇਂਜਰਸ ਏਰੀਆਜ਼, ਉੱਥੇ ਉਹਨਾਂ ਤੋਂ ਪਰੇ ਕਰਨਾ ਸ਼ੁਰੂ ਕਰ ਦਿੱਤਾ, ਸਪੈਸ਼ਲੀ ਜਿਹੜੇ ਇਹਨਾਂ ਦੇ ਅਲ ਕਾਇਦਾ ਜਾਂ ਦੇ ਏਅਰ ਬੇਸ ਹੈਗੇ ਆ ਕਤਰ ਦੇ ਵਿੱਚ, ਉਹਨਾਂ ਤੋਂ। ਰਿਸਕੀ ਕਿਉਂ ਹੈ ਇਸ ਰੀਜਨ ਦੇ ਲਈ? ਈਰਾਨ ਨੇ ਵਾਰਨਿੰਗ ਦਿੱਤੀ ਆ ਕਿ ਜੇ ਅਮਰੀਕਾ ਅਟੈਕ ਕਰਦਾ ਆ ਤਾਂ ਇਹ ਯੂ ਐਸ ਦੇ ਬੇਸ ਤੇ ਅਲਾਈਜ਼ ਨੂੰ, ਇਨਕਲੂਡਿੰਗ ਕਤਰ ਨੂੰ, ਤਾਂ ਇਹ ਖਤਰਨਾਕ ਹੋ ਸਕਦਾ। ਜਿਹੜੇ ਆਰਮਡ ਗਰੁੱਪ ਨੇ ਉੱਥੇ ਇਰਾਕ ਦੇ ਵਿੱਚ, ਉਹਨਾਂ ਨੇ ਵੀ ਧਮਕੀ ਦਿੱਤੀ ਹੈ ਵੀ ਜੇ ਤੁਸੀਂ ਕੁਝ ਕੀਤਾ ਤੇ ਅਸੀਂ ਤੁਹਾਡੇ ਇਹਨਾਂ ਟਿਕਾਣਿਆਂ ਦੇ ਉੱਤੇ ਇੱਥੇ ਹਮਲਾ ਕਰਾਂਗੇ। ਜਦੋਂ ਪੁੱਛਿਆ ਗਿਆ ਵੀ ਕੀ ਮਿਲਟਰੀ ਸਟ੍ਰਾਈਕ ਕਰੂਗੀ ਜਾਂ ਕੀ ਮਿਲਟਰੀ ਦੀ ਸਟ੍ਰਾਈਕ ਕੈਂਸਲ ਕਰ ਦਿੱਤੀ ਗਈ ਆ, ਤਾਂ ਪਤਾ ਲੱਗਿਆ ਕਿ ਉਹ ਕਹਿੰਦੇ ਕਿ ਅਸੀਂ ਦੇਖ ਰਹੇ ਹਾਂ ਤੇ ਇਹਦੇ ਤੋਂ ਬਾਅਦ ਫੈਸਲਾ ਕਰਾਂਗੇ, ਅਜੇ ਹਾਲਾਤ ਨੂੰ ਦੇਖਿਆ ਜਾ ਰਿਹਾ। ਅਮਰੀਕਾ ਕਿਉਂ ਸਤਰਕ ਹੋ ਰਿਹਾ ਇਸ ਵੇਲੇ ਜਾਂ ਇਹਨੂੰ ਕਰਨ ਦੀ ਕੀ ਲੋੜ ਆ? ਈਰਾਨ ਨੇ ਪਹਿਲਾਂ ਹੀ ਦੱਸ ਦਿੱਤਾ ਆ ਕਿ ਇਹ ਜਿਹੜੀਆਂ ਮਿਜ਼ਾਈਲਾਂ ਨੇ ਉਹ ਅਮਰੀਕਨ ਬੇਸ ਦੇ ਉੱਤੇ ਫਾਇਰ ਕਰ ਸਕਦੇ ਆ। ਅਮਰੀਕਾ ਦੇ ਅਫੀਸ਼ੀਅਲ ਕਹਿੰਦੇ ਆ ਕਿ ਪ੍ਰੋਬਲਮ ਇਹ ਨਹੀਂ ਆ ਕਿ ਈਰਾਨ ਦੇ ਉੱਤੇ ਹਮਲਾ ਕਰਨਾ, ਸਗੋਂ ਪ੍ਰੋਬਲਮ ਇਹ ਆ ਕਿ ਈਰਾਨ ਨੇ ਜਦੋਂ ਕਾਊਂਟਰ ਅਟੈਕ ਕੀਤਾ, ਉਹਦੇ ਤੋਂ ਅਸੀਂ ਆਪਣੇ ਆਪ ਨੂੰ ਕਿੱਦਾਂ ਬਚਾਉਣਾ, ਸਟ੍ਰੈਟਜੀ ਸਾਡੀ ਉਧਰਲੇ ਪਾਸੇ ਚੱਲ ਰਹੀ ਹੈ। ਸੋ ਹੁਣ ਈਰਾਨ ਦੇ ਵਿੱਚ ਕੀ ਚੱਲ ਰਿਹਾ ਆ? ਜਿਹੜੇ ਡਿਪਲੋਮੈਟਸ ਨੇ ਕਿ ਪ੍ਰੋਟੈਸਟ ਜਿਹੜੇ ਆ ਉਹ ਘਟ ਗਏ ਆ, ਸਿਕਿਉਰਿਟੀ ਫੋਰਸਸ ਹਰ ਥਾਂ ਦੇ ਉੱਤੇ ਨੇ, ਲੋਕ ਡਰੇ ਹੋਏ ਨੇ। ਸਰਕਾਰ ਨੇ ਕੰਟਰੋਲ ਦੁਬਾਰਾ ਆਪਣੇ ਹੱਥ ਦੇ ਵਿੱਚ ਲੈ ਲਿਆ, ਪਰ ਲੋਕਾਂ ਦੇ ਵਿੱਚ ਗੁੱਸਾ ਅਜੇ ਬਰਕਰਾਰ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।